ਵਾਲੇ ਤੇ ਦੇਸੀਓ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Warraich dairy Farm ਤੇ। ਜਿੱਦਾਂ ਕਿ ਝੋਨੇ ਦਾ ਪੂਰਾ ਸੀਜ਼ਨ ਚੱਲ ਰਿਹਾ ਹੈ, ਫਲੱਡ ਫਲੁੱਡ ਮਾਰ ਕੇ ਝੋਨਾ ਲਾ ਕੇ ਹੁਣ ਹੋ ਗਏ ਹੁਣ ਫ੍ਰੀ। ਹੁਣ ਆਪਾਂ ਤੁਹਾਨੂੰ ਨੈਕਸਟ ਜਿਹੜਾ ਆਏਗਾ ਲੈਵਲ ਆਪਣਾ, ਜਿੱਦਾਂ ਕਿ ਖਾਦ ਪਾਉਣੀ ਤੇ ਸੁਪਰ ਸੁੱਟਣੀ। ਆ ਜਾਓ, ਅੱਜ ਤੁਹਾਨੂੰ ਉਹ ਚੀਜ਼ ਦਿਖਾਉਂਦੇ ਆਂ। ਆ ਜਾਓ ਮਿੱਤਰੋ, ਪਹਿਲਾਂ ਖਾਦ ਕੱਢ ਲਈਏ ਆਪਾਂ ਸਟੋਰ ਦੇ ਵਿੱਚ। ਝੋਨੇ ਲਾਉਣੇ ਇੰਨੇ ਸੌਖੇ ਨਹੀਂ ਹੈਗੇ, ਗੱਲਾਂ ਕਰਨੀਆਂ ਸੌਖੀਆਂ। ਰਾਤਾਂ ਜਾਗਣੀਆਂ ਪਈਆਂ ਰਾਤਾਂ। ਖੁੱਲ ਜਾ ਸਿਮ ਸਿਮ, ਇਹ ਗਿਆ ਖੁੱਲ। ਆ ਜਾਓ ਮਿੱਤਰੋ, ਇੱਕ ਦਰਵਾਜ਼ਾ ਹੋਰ ਹੈ। ਖੁੱਲ ਜਾ ਸਿਮ ਸਿਮ। ਲੋ ਬਈ ਮਿੱਤਰੋ, ਇਹ ਗਿਆ ਖੁੱਲ ਹੁਣ। ਓ ਮਾਈ ਗੌਡ। ਕਹਿੰਦੇ ਜ਼ੋਰ ਪਰਖਿਆ ਜਾਣਾ, ਕਹਿੰਦੇ ਰੌਲੇ। ਆ ਜਾਓ। ਧਿਆਨ ਨਾਲ ਪਿੱਛੇ। ਰਾਤਾਂ ਹੀ ਡਿੱਗਣਾ ਪੈਣਾ ਵਲੌਗ ਦੇ ਚੱਕਰ 'ਚ। ਭਲਾ ਖੁੱਲ ਜਾ ਸਿਮ ਸਿਮ ਹੋ ਜਾਏ। ਸੁੱਕ ਰਹੀਆਂ ਦੋ। ਟਿਕ ਜਾਏਗੀ ਕਿ ਨਹੀਂ?
ਟਿਕ ਹੀ ਜਾਏਗੀ।
ਹਾਂ, ਮੈਨੂੰ ਲੱਗਦਾ ਟਿਕ। ਆ ਜਾ, ਬਹਿ ਜਾ, ਮੈਂ
ਚੱਲ।
ਆਸੇ ਪਾਸੇ ਦਾ ਮਾੜਾ ਵਿਊ ਜਿਹਾ ਮਾਰ ਲਈਏ।
ਚੱਲਣ ਦੇ ਹੁਣ।
ਓ बबुआ, कैसे हो? आज लगता सारा पैसा इकट्ठा करोगे, लूटना पड़ेगा शाम को आपको।
ਲਓ ਵੀ, ਉਤਰੋ ਭਾਈ। ਓ ਹੋ ਹੋ। Oh my God. Oh, so hot, man. So, so hot today. आज ही आवत रहा, गरमा रहा।
अच्छा।
पैसा मांगत रहा, जाओ मांगत रहा बाबू से। हम तो नौकर बंदा छो। हाँ जी बाबू जी, ठीक ठाक छो?
हाँ।
पैसा इकट्ठा कर लिया?
हाँ।
कब जा रहा? कल के आज?
पैसे बगैर पता नहीं।
अरे पैसा वहाँ से जाके ले ले यार, वो सामने भैंस निकाल रहा भाई।
हाँ।
हाँ,
चलो, चलो, ऐसे। चलो, चलो।
चाय पीवत रहा?
हाँ, हाँ, सब कुछ।
चाय पीवत रहा, ओके। Hey, man.
<laughs>
100 बोरी का रामत रहा ना। एक एक बोरी का ला लिया ना करके। ਓਹੋ। ਮੋਟਰਸਾਈਕਲ ਸਾਈਡ ਤੇ ਕਰ ਲਈਏ। ਬੀੜਾ ਜਿਹਾ ਅੜਦਾ ਹੀ ਜਾਂਦਾ। ਇਹ ਕਹਿੰਦਾ ਬਟਨ ਅੜਦਾ ਹੀ, ਕਹਿੰਦਾ ਬੀੜਾ ਜਿਹਾ ਅੜਦਾ ਹੀ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮੋਟਰ ਤੇ। ਆਹ ਆ ਗਈ ਆਪਣੀ ਸੁਪਰ, ਸੁਪਰ सबसे ऊपर। इसमें क्या क्या है? अच्छा, गन्ना, आलू, तिलहन, दलहन, गेहूं, धान, सोयाबीन और सभी को डाल सकते हैं। बाकी पता नहीं इसमें क्या होता है। Oh my God, ਫਟਤ ਰਹੇ ਭਾਈ। ਮੈਨੂੰ ਲੱਗਦਾ ਆਉਂਦਾ ਹੀ ਵੱਢ ਦੀ ਇਹਨੂੰ, ਹਨਾ। ਪਾਟਾ ਤਾਂ ਪਿਆ ਵਾ। ਕਾਹੇ ਕੰਮ ਦਾ ਆਵੇ, ਪੱਲੀਆਂ ਬਣਾਉਣ ਦੇ ਕੰਮ ਆਵੇ। ਛੱਡ ਰੇ ਭਈਆ। ਇਹ ਪਿੰਡਾਂ ਦੇ ਜਾਏ ਆ। ਹੋ ਹੋ। Today is very hot day. Today is very hot day. ਇਸ ਲਈ, oh my God. अरे भैया, सुपर तो हो गया ठुस, सुपर हो गया, जुड़ गया रे भैया। ਇੱਕ ਬੋਰੀ, ਅੱਧੀ ਅੱਧੀ ਉੱਧਰ ਲਾ ਦਾਂ, ਅੱਧੀ ਉੱਧਰ ਲਾ ਦਾਂ। ਇੱਥੋਂ ਭਰ ਕੇ ਉੱਧਰ ਲੈ ਜਾਵਾਂਗੇ, ਉੱਧਰ ਹੀ ਪਾ ਗਿਆ। भाई वो, यो देखो मैन, ये हार्ड वर्क, पसीना, ये सोना है सोना। 6 महीने बाद यही पसीना, जब फसल निकली हरी भरी, तो काम आएगा। ਚਲੋ ਫਿਰ ਜਾਣ।
ਮਿੱਤਰੋ, ਕੌਫੀਆਂ ਕੂਫੀਆਂ ਬਹੁਤ ਬਣਾ ਲਈਆਂ, ਹੁਣ ਪਿੰਡਾਂ ਦੇ ਕੰਮ ਈ ਪੱਕੇ ਕਰਨੇ ਆ। ਖੇਤੀਬਾੜੀ, ਡੇਅਰੀ ਫਾਰਮਿੰਗ, ਜਿੱਦਾਂ ਬਾਬਾ ਨਾਨਕ ਕਹਿੰਦਾ, ਸਹਿਜ ਧੰਦਾ ਏ ਖੇਤੀਬਾੜੀ, ਇਸ ਲਈ ਮਿਹਨਤ ਹਮੇਸ਼ਾ ਕਰਦੇ ਰਹੋ। ਭਈਆ ਪੈਸੇ ਮੰਗੇ ਨਾ, ਸਵੇਰੇ ਵੀ ਆਏ ਸੀ, ਮੈਂ ਲੈ ਜਾ, ਆਏ ਨਹੀਂ ਸਾਲੇ ਉਦੋਂ ਲੈਣ, ਤੇ ਹੁਣ ਕਹਿੰਦੇ ਪੈਸੇ ਇੱਕ ਬੰਦੇ ਨੇ ਵੀ ਨਾ ਲੈ ਜਾਣੇ ਆ। ਸਾਰੇ ਬੰਦੇ ਦੱਸ ਕੀ ਡਾਕਾ ਮਾਰਨ ਆਉਂਦੇ।
ਉਹ ਪ੍ਰੂਫ ਚਾਹੀਦਾ ਨਾ, ਇੰਨੇ ਪੈਸੇ ਬਣੇ ਤੇ ਇੰਨੇ ਲੈ ਲਏ ਅਸੀਂ। ਹਾਂ। ਕਿਸੇ ਨੇ ਘੱਟ ਤੇ ਵੱਧ ਨਹੀਂ ਦਿੱਤੇ। ਵੰਡਣੇ ਅਕਸਰ ਇਹਨਾਂ ਨੇ।
ਉਹ ਤਾਂ ਹੈ। ਐਵੇਂ ਗੰਢ ਜਿਹੀ ਅੜ ਗਈ ਇੱਕ ਤਾਂ ਯਾਰ।
ਜੇ ਮੈਂ ਵੀਡੀਓ ਬੰਦ ਕਰਕੇ ਖੁਲਾਣਾ ਐ।
ਚੱਲ ਹੁਣ। ਬੋਰੀ ਇੱਕ ਬਣੀ ਆ, ਅੱਧੀ ਪਾ ਦਾਂਗੇ, ਅੱਧੀ ਬੋਰੀ ਪਾ ਦਾਂਗਾ। ਕਿੱਲੇ 'ਚ ਇੱਕ ਬੋਰੀ ਸੁਪਰ, ਅੱਧੀ ਬੋਰੀ ਯੂਰੀਆ। ਆ ਜਾਓ ਮਿੱਤਰੋ, ਯੂਰੀਆ ਤੇ ਸੁਪਰ ਲਈਏ ਰਲਾ। ਹਾਂ। ਸਾਲੇ ਯਾਰ, ਸੁਪਰ 'ਚ ਆਹ ਬੜਾ ਪੰਗਾ ਹੁੰਦਾ। ਗੁਰੂਆ, ਝੋਲੀ ਤਾਂ ਲੈ ਕੇ ਨਹੀਂ ਆਏ, ਖਾਦ ਪਾਉਣ ਆ ਗਏ ਆਪਾਂ। ٹھیک اے ਮਿੱਤਰੋ, ਇਹੋ ਜਿਹੇ ਸਾਡੇ ਕੰਮ ਆ। ਖਾਦ ਅਸੀਂ ਹੁਣ ਗੱਟਾਂ ਨਾਲ ਥੋੜ੍ਹੀ ਪਾਉਣੀ। ਝੋਲੀ ਤਾਂ ਭੁੱਲ ਈ ਗਏ, ਜੇ ਯਾਦ ਸੀ ਝੋਲੀ ਮੈਂ ਚੱਲ ਆਇਆ ਵਾਂ। ਕੋਈ ਨਾ ਭਾਈ, ਫਰਾਰੀ ਪੇ ਜਾਏਂਗੇ ਆਪਣੀ।
Video start.
ਹੈਂ? ਲੱਗੇ ਟੋਏ, ਖਾਦ ਵੀ ਲੈ ਆਇਆ, ਸੁਪਰ ਵੀ ਲੈ ਆਇਆ। ਝੋਲੀ ਗਏ ਸੀ ਘਰੇ ਭੁੱਲ, ਝੁਲੁੰਗਾ ਜਿਹਨੂੰ ਕਈ ਝੁਲੁੰਗਾ ਕੋਈ ਕਹਿੰਦਾ, ਕੋਈ ਕਹਿੰਦਾ ਝੋਲੀ। ਮਾਝੇ ਵਾਲੀ ਸਾਈਡ ਤੇ ਝੁਲੁੰਗਾ ਕਹਿੰਦੇ ਆ। ਝੁਲੁੰਗਾ ਲੈਣ ਗਿਆ ਤੇ ਬਾਪੂ ਨੇ ਕਿਹਾ ਝੁਲੁੰਗਾ ਸਾਡਾ ਕੱਢ ਦੇਣਾ। ਚਲੋ ਵੇਹਨੇ ਬਾਪੂ ਜਾ ਕੇ ਕੀ ਕਹਿੰਦਾ ਐ। ਠੀਕ ਏ, ਤੁਸੀਂ ਖੜੋ ਕਾਕਾ ਜੀ, ਮੈਂ ਆ ਗਿਆ ਇੱਥੇ, ਠੀਕ ਏ।
ਬਾਈ ਜੀ, ਝੁਲੂੰਗਾ ਲے ਆਏ ਆਂ। ਝੁਲੂੰਗੇ ਨੇ جیہڑا ਜਲੂਸ ਘਰੇ ਕਢਾਇਆ, ਓਹ ਮਾਈ ਗੌਡ। ਬਾਪੂ ਕਹੰਦਾ ਵਿਹਲੇ ਤੁਸੀਂ ਕੰਮ ਕਰਕੇ ਨਹੀਂ ਰਾਜ਼ੀ, ਇਸ ਲਈ ਝੁਲੂੰਗਾ ਹਮੇਸ਼ਾ ਨਾਲ ਲੈ ਕੇ ਆਓ, ਨਹੀਂ ਤਾਂ ਵਾਰ-ਵਾਰ ਗੇੜੇ ਲਾਉਣੇ ਪੈਣਗੇ, ਟਾਈਮ ਵੇਸਟਿੰਗ ਦਾ ਕੰਮ ਜ਼ਿਆਦਾ। ਓਕੇ ਹੋ ਗਿਆ। ਵਾਹ ਗੁਰੂ ਦਾਤਿਆ, ਜੈ ਖਾਦ ਵਾਲੀ ਮਾਤਾ, ਜੈ ਯੂਰੀਆ ਮਾਤਾ, ਜੈ ਸੁਪਰ ਮਾਤਾ। ਠੀਕ ਏ। ਉਹ ਵਾਲੇ ਨੇ ਪਾਈ ਨਹੀਂ ਅਜੇ ਨਾ ਖਾਦ?
ਨਹੀਂ, ਨਹੀਂ। ਆਪਣੇ ਹਜੇ ਕਿਸੇ ਨੇ ਨਹੀਂ ਪਾਈ।
ਕਿਵੇਂ?
ਮੈਂ ਆਪਣੇ ਘਰਾਂ 'ਚ ਨਹੀਂ ਪਾਈ ਕਿਸੇ ਨੇ ਵੀ।
ਮੈਂ ਹੀ ਪਾ ਰਿਹਾ, ਮਤਲਬ ਮੈਂ ਪਹਿਲੇ ਨੰਬਰ ਤੇ ਆਇਆ। ਵਾਹ, ਵਾਹ ਜੀ ਵਾਹ, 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 ਕਿਆ ਬਾਤ ਹੋ ਗਈ। ਲਓ ਵੀ ਮਿੱਤਰੋ, ਆਏ ਮਿੱਤਰੋ, ਆ ਜਾਓ, ਅੱਜ ਵਿਖਾਉਂਦੇ ਆਂ ਤੁਹਾਨੂੰ ਖਾਦ ਕਿਵੇਂ ਪੈਂਦੀ ਏ। ਪਰ today is very hot and, you know, lots of ਗਰਮੀ, you know, lots of ਗਰਮੀ। That's why I can't afford ਗਰਮੀ, you know, ਗਰਮੀ ਬਹੁਤ ਜ਼ਿਆਦਾ ਹੈ। ਆ ਜਾਓ ਵੀ ਮਿੱਤਰੋ।
ਰਾਰਾ।
ਆ ਜਾਓ। ਵਾਹਿਗੁਰੂ ਸਤਿਨਾਮ। ਆਈ ਸ਼ਾਬਾਸ਼। ਝੋਨੇ ਦੇ ਵਿੱਚ ਕੌਫੀਆਂ ਲੱਗ ਰਹੀਆਂ ਸਾਡੀਆਂ। ਓਕੇ ਪਿੰਡ ਵਾਲਿਓ, ਮਿਲਦੇ ਆਂ, ਬਾਏ ਬਾਏ, ਟਾਟਾ, ਸਤਿ ਸ੍ਰੀ ਅਕਾਲ।